ਬਾਰਸੀਲੋਨਾ ਸੈਂਟ ਬੋਈ, ਮੈਨੂੰ ਕੁਛ ਐਬਰੀਵੇਸ਼ਨ ਨੇਮ ਹੀ ਇਹਨਾਂ ਦੇ ਯਾਦ ਆ ਗਏ ਨੇ। ਆ ਆ ਗਏ ਖੇਤ ਬਾਰਸੀਲੋਨਾ ਦੇ, ਸਪੇਨ ਦੇ, ਜਿੱਥੇ ਕਿ ਸਾਡੇ ਵਰਗੇ ਜਿਹੜੇ ਕੰਮ ਨਹੀਂ ਸਿੱਖੇ ਹੁੰਦੇ ਨਾ, ਉਹ ਆ ਕੇ ਇੱਥੇ ਸਭ ਤੋਂ ਪਹਿਲਾਂ ਹਾਜ਼ਰੀ ਲਵਾਉਂਦੇ ਨੇ ਖੇਤਾਂ ਦੇ ਵਿੱਚ। ਉਹੀ ਨੇ ਨਾ ਖੇਤਾਂ, ਕੱਲ ਆਪਾਂ ਆ ਰਹੇ ਸੀ ਏਅਰਪੋਰਟ ਤੋਂ, ਉੱਥੇ ਮੁੰਡਾ ਪੰਜਾਬੀ ਸੀ ਹਨਾ, ਉਹ ਲੱਗੇ ਨੇ।
ਯਾ। ਆਹੋ, ਵੇ ਲੱਗੇ ਪੰਜਾਬੀ। ਆਪਣੇ ਪੰਜਾਬੀਆਂ ਦੇ ਵੀ ਖੇਤ ਹੈਗੇ ਆ ਇੱਥੇ।
ਅੱਛਾ, ਜ਼ਮੀਨਾਂ ਮਿਲ ਜਾਂਦੇ ਨੇ ਇੱਥੇ?
ਹਾਂ, ਲੈ ਸਕਦੇ ਹੋ।
ਉਹ ਪੰਜਾਬੀ ਸਾਡੇ ਯਾਰ ਯਾਰ ਹੀ ਹੁੰਦੇ ਨੇ ਕਿ ਆਪਣੇ ਦੇਸ਼ ਤੋਂ ਹੁਣ ਜਦੋਂ ਅਲਕੰਪੋ। ਕੱਲ ਮੈਨੂੰ ਇੱਥੇ ਇੱਕ ਏਅਰਪੋਰਟ ਤੇ ਜਦੋਂ ਆਇਆ ਨਾ, ਮੇਰਾ ਇੱਕ ਸਬਸਕ੍ਰਾਈਬਰ ਮਿਲ ਗਿਆ। ਮੈਂ ਲੱਗਦਾ ਵਾ ਕੋਈ ਸਬਸਕ੍ਰਾਈਬ ਨਹੀਂ ਕਰਦਾ ਹਨਾ, ਪਰ ਕਮ ਸੇ ਕਮ ਵੀਡੀਓ ਤਾਂ ਦੇਖਦੇ ਆ ਜਿਹੜੀਆਂ ਕੋਈ ਚਾਰ ਚਾਰ ਪੰਜ ਪੰਜ ਲੱਖ ਵਿਊ 'ਚ ਗਈਆਂ ਹੋਈਆਂ ਨੇ, ਉਹ ਵੀਡੀਓ ਚਾਰ ਪੰਜ ਲੱਖ ਲੋਕਾਂ ਨੇ ਵੇਖੀ ਤਾਂ ਹੈ ਨਾ। ਮੈਂ ਏਅਰਪੋਰਟ ਤੇ ਜਦੋਂ ਉਤਰਿਆ ਨਾ, ਉਦੋਂ ਕੁਰਸ਼ੇਤਰ ਦਾ ਮੁੰਡਾ ਸੀ, ਕਹਿੰਦਾ ਭਾਜੀ ਤੁਹਾਨੂੰ ਦੇਖਿਆ ਹੋਇਆ ਤਾਂ ਤੁਸੀਂ ਕਿਤੇ ਵਲੌਗਿੰਗ ਤੇ ਨਹੀਂ ਕਰਦੇ? ਮੈਂ ਕਿਹਾ ਹਾਂ ਕਰਦਾ। ਤੇ ਕਹਿੰਦਾ ਅੱਛਾ ਅੱਛਾ ਮੈਂ ਤੁਹਾਨੂੰ ਜਾਣਦਾ ਵਾਂ। ਏਅਰਪੋਰਟ ਦੀ ਇਮੀਗ੍ਰੇਸ਼ਨ ਬਾਅਦ ਮੈਂ ਸਮਾਨ ਲੈ ਰਿਹਾ ਸੀ। ਇਹਨਾਂ ਦੇਸ਼ਾਂ ਦੇ ਵਿੱਚ ਵੀ ਸਾਨੂੰ ਜਾਣ ਪਛਾਣ ਵਾਲੇ ਮਿਲ ਜਾਣ ਤੇ ਹੋਰ ਸਾਨੂੰ ਕੀ ਚਾਹੀਦਾ ਹਨਾ। ਆਹੀ ਤੇ ਹੁੰਦਾ ਬੰਦੇ ਦੀ ਮਿਹਨਤ ਤੇ ਉਹਦਾ ਫਲ। ਆਪਾਂ ਘੁੰਮ ਰਹੇ ਹਾਂ ਸਪੇਨ ਤੇ ਆਪਣੇ ਭਾਜੀ ਬਚਿੱਤਰ ਸਿੰਘ ਘੁਮਾ ਰਹੇ ਨੇ। ਇਸ ਵਾਰ ਮੈਂ ਕਿਹਾ ਟਾਈਮ ਕੱਢੋ ਸਾਡੇ ਨਾਲ ਖੁੱਲਾ ਡੁੱਲਾ ਥੋੜਾ ਜਿਹਾ, ਗੱਪ ਛੱਪ ਮਾਰਾਂਗੇ, ਜਿਵੇਂ ਪਾਕਿਸਤਾਨੀ ਕਹਿੰਦੇ ਨੇ ਗੱਪ ਛੱਪ ਮਾਰਾਂਗੇ ਇਕੱਠੇ ਹਨਾ। ਆਹ ਕੰਮ ਤਾਂ ਜ਼ਿੰਦਗੀ 'ਚ ਇਦਾਂ ਹੀ ਚੱਲਦੇ ਰਹਿਣੇ ਨੇ, ਪਰ ਮੈਂ ਕਿਹੜਾ ਤੀਜੇ ਦਿਨ ਆਇਆ ਰਹਿਣਾ ਵਾ, ਕਿਤੇ ਸਾਲ ਬਾਅਦ ਆਉਂਦੇ ਆ, ਉਹ ਵੀ ਕੋਈ ਐਮਬੈਸੀ ਸਾਡੇ ਤੇ ਤਰਸ ਖਾ ਕੇ ਸਾਨੂੰ ਵੀਜ਼ਾ ਦੇ ਦਿੰਦੀ ਹੈ। ਤੇ ਬਈ ਆਹ ਘੁੰਮਣਾ ਨਾ ਬੜਾ ਮਹਿੰਗਾ ਹੁੰਦਾ, ਤੁਹਾਨੂੰ ਮੈਂ ਫ੍ਰੀ ਦੇ ਵਿੱਚ ਘੁਮਾਉਣਾ ਵਾ, ਘੁੰਮ ਲਿਆ ਕਰੋ ਮੇਰੇ ਨਾਲ ਨਾਲ, ਮੈਂ ਕਿਹੜਾ ਤੁਹਾਡੇ ਤੋਂ ਪੈਸੇ ਮੰਗਦਾ ਵਾ ਨਾ। ਤਾਰਾਗੋਨਾ, ਲੇਡਾ, ਜੀਰੋਨਾ, ਪ੍ਰੋਨਾਂਸ ਤੇ ਆਪਣਾ ਇਦਾਂ ਹੀ ਹੈ ਜਿੱਦਾਂ ਦਾ ਬੋਲਦੀ ਏ।
ਖੇਰੋਨਾ, ਖੇਰੋਨਾ ਕਹਿੰਦੇ ਆ ਜਿਹਨੂੰ ਖੇਰੋਨਾ।
ਅੱਛਾ, ਜ਼ਮੀਨਾਂ ਦੇ ਰੇਟ ਰੂਟ ਕੀ ਨੇ ਇੱਥੇ?
ਡਿਪੈਂਡ ਕਰਦਾ ਜ਼ਮੀਨਾਂ, ਮੈਨੂੰ ਪਾ ਵਾਲਾ ਪਤਾ ਨਹੀਂ ਹੈਗਾ।
ਰੱਖਿਆ ਕਰੋ ਨੌਲੇਜ, ਕੋਈ ਲੈਣੇ ਪੈ ਜਾਂਦਾ ਕੋਈ ਕਿੱਲਾ ਦਾ।
ਲਵਾਂਗੇ ਵੀਹ ਕੁ ਹਜ਼ਾਰ ਰੁਪਏ।
ਵੀਹ ਹਜ਼ਾਰ ਦਾ ਕਿੱਲਾ?
ਜਾਂ ਜਾਂ
ਜਾਓ ਫਿਰ ਅੱਜ ਹੀ ਦਵਾ ਦਿਓ ਫਿਰ, ਜੇ ਵੀਹ ਕੁ ਹਜ਼ਾਰ ਦਾ ਤੇ।
ਇੱਥੋਂ ਦੇ ਵੀਹ ਹਜ਼ਾਰ
ਕੋਈ ਨਹੀਂ, ਇੱਥੋਂ ਦਾ ਵੀਹ ਹਜ਼ਾਰ ਵੀ ਆਪਾਂ ਕਰ ਲਾਂਗੇ, ਤੇ ਦਵਾਓ ਸਹੀ।
ਪਤਾ ਨਹੀਂ।
ਇੱਕ ਕਿੱਲਾ ਲੈ ਕੇ ਉਹਦੇ ਵਿੱਚ ਘਰ ਬਣਾਓ ਹਨਾ, ਉਹਦੇ 'ਚ ਸਬਜ਼ੀਆਂ ਸੁਬਜ਼ੀਆਂ ਲਾਓ, ਤੁਹਾਡੇ ਅੱਧੇ ਖਰਚੇ ਤੇ ਆਪਾਂ ਘਟਾ ਦਾਂਗੇ।
ਘਰ ਨਹੀਂ ਬਣਾ ਸਕਦਾ।
ਘਰ ਨਹੀਂ ਬਣਾ ਸਕਦੇ? ਆ ਜਿਵੇਂ ਬਣਾਏ ਤੇ ਨੇ ਇਹਨਾਂ ਦੇ ਘਰ ਆ, ਮੈਂ ਦੇਖੇ ਨੇ ਉਹ ਜਦੋਂ ਮੈਂ ਪੁਰਤਗਾਲ ਵਿਸ਼ਵ ਕੋਲ ਗਿਆ ਸੀ ਨਾ, ਉਹ ਬਾਹਰੋਂ ਤੇ ਇੱਕ ਢਾਰਾ ਜਿਹਾ ਲੱਗਦਾ ਹੈ ਨਾ, ਅੰਦਰ ਬੜਾ ਲਗਜ਼ਰੀ ਫਾਈਵ ਸਟਾਰ ਦੀ ਫੀਲਿੰਗ ਹੁੰਦੀ ਹੈ ਉਹਨਾਂ ਦੇ ਕਮਰਿਆਂ 'ਚੋਂ। ਜਿਵੇਂ ਤੁਹਾਡੇ ਘਰ ਨੇ ਨਾ ਫਲੈਟ ਜਿਵੇਂ ਤੁਹਾਡੇ ਨੇ ਨਾ,
ਯਾ ਯਾ ਉਹ ਤਾਂ ਤਾਂ ਉਹ ਤਾਂ ਹੈ।
ਉਦਾਂ ਦਾ ਅੰਦਰੋਂ ਅੰਦਰੋਂ ਤੇ ਬੜੀ ਸੋਹਣੀ ਡੈਕੋਰੇਸ਼ਨ ਕਰਕੇ ਆਏ ਨੇ।
ਪਰਮਿਸ਼ਨ ਪਰਮਿਸ਼ਨ ਲੈਣੀ ਪੈਣੀ।
ਆ ਮੇਸੀ ਦਾ ਪਿੰਡ ਹੈ
ਨਹੀਂ, ਉਹ ਪਿੱਛੇ ਰਹਿ ਗਿਆ ਰਸਤਾ ਦੇ ਪਾਸ।
ਯਾਰ, ਉਹ ਵੀ ਦਿਖਾ ਕੇ ਲਿਆਓ ਘਰ ਇਸ ਵਾਰ ਹਨਾ। ਮੇਸੀ ਦਾ ਕਿ ਉਹਦਾ? ਉਹ ਤੇ ਉਹ ਵੀ ਇੱਥੇ ਹੀ ਰਹਿੰਦਾ ਦੂਜਾ, ਉਹ ਵੀ ਇੱਕ ਸਿੰਗਰ ਵੀ, ਕੀ ਨਾਂ ਇਹਦਾ ਉਹਦਾ, ਉਹ ਯਾਰ ਨਾਂ ਹੀ ਭੁੱਲ ਗਿਆ ਮੈਂ।
ਸੀ ਹੈ। ਸ਼ਕੀਰਾ ਦਾ।
ਹਾਂ ਸ਼ਕੀਰਾ, ਉਹ ਵੀ ਇੱਥੇ ਬਾਰਸੀਲੋਨਾ 'ਚ ਹੀ ਹੈ, ਮੂਵ ਹੋ ਗਈ ਹੈ ਨਾ ਇੱਥੇ।
ਸ਼ਕੀਰਾ ਇੱਥੇ ਬਸ।
ਤੇ ਉਹ ਇੱਕ ਉਹ ਵੀ ਹੈ ਯਾਰ,
ਪਿੰਡ ਬੜਾ।
ਕੋਸਟਲੀ ਹੈ।
ਇੱਕ ਫੁੱਟਬਾਲਰ ਹੈ, ਬੜਾ ਫੇਮਸ ਹੈ, ਰੋਨਾਲਡੋ, ਪਤਾ ਨਹੀਂ ਕੀ ਨਾਂ ਇਹਦਾ।
ਪੀਕੇ ਰਨਾ ਹੋ ਯਾਰ,
ਹਾਂ, ਉਹ ਵੀ ਇੱਥੇ ਹੀ ਰਹਿੰਦਾ ਤੁਹਾਡੇ।
ਯਾਰ ਰੋਨਾਲਡੋ।
ਸਾਫ ਸੁਥਰੀਆਂ ਗੱਡੀਆਂ, ਨਾ ਕੋਈ ਸਸਪੈਂਸ਼ਨ ਦੀ ਟੈਨਸ਼ਨ। ਇੰਨੇ ਚ ਤਾਂ ਸਾਡੇ ਦਸ ਖੱਡੇ ਮਿਲ ਜਾਂਦੇ ਨੇ। ਤਾਰਾਗੋਨਾ। ਭਾਜੀ ਨੂੰ ਮੈਂ ਕਿਹਾ ਆਹ ਗੱਡੀ ਦਵਾ ਦੇ, ਮੈਂ ਇੰਡੀਆ ਨੂੰ ਖਿੱਚ ਦਿੰਦਾ ਵਾਂ, ਇੰਡੀਆ ਦਾ ਵੀਜ਼ਾ ਤਾਂ ਮੇਰੇ ਕੋਲ ਹੈਗਾ ਹੀ ਹੈ। ਮੈਂ ਜਦੋਂ ਆਉਂਦਾ ਮੈਂ ਇਹਨਾਂ ਦਾ ਕੋਈ ਨਾ ਕੋਈ ਗੱਡੀ ਦਾ ਕੀੜਾ ਉੱਠਿਆ ਉੱਠ ਜਾਂਦਾ ਮੈਨੂੰ ਆਟੋਮੈਟਿਕ। ਜਿਹੜੀ ਮਰਜ਼ੀ ਮੈਨੂੰ ਦਵਾ ਦਿਓ, ਇੰਡੀਆ ਨੂੰ ਅੱਜ ਹੀ ਗਈ ਲਓ। ਮੇਰੇ ਘਰੇ ਇੱਕ ਸੰਤਰੇ ਦਾ ਬੂਟਾ ਲੱਗਾ ਹੋਇਆ, ਫਲ ਉਹਨੂੰ ਇੰਨਾ ਕੁ ਲੱਗਦਾ ਬੇਹਿਸਾਬਾ, ਜਿੰਨੇ ਪੱਤੇ ਨੂੰ ਉਨੇ ਸੰਤਰੇ ਲੱਗਦੇ ਨੇ। ਪਰ ਜਦੋਂ ਸੰਤਰਾ ਪੱਕ ਜਾਂਦਾ, ਉਹਨੂੰ ਤੋੜੀਦਾ ਹਨਾ, ਤਾਂ ਬਿਲਕੁਲ ਫੋਕਾ। ਮੈਂ ਕਈ ਦੋਸਤਾਂ ਨੂੰ ਪੁੱਛ ਲਿਆ, ਉਹ ਉਹਨਾਂ ਦਾ ਕੰਜਰਾਂ ਦਾ ਮਜ਼ਾਕ ਦੇ ਚਲੇ ਜਾਂਦੇ, ਕਹਿੰਦੇ ਨੇ ਉਹਨੂੰ ਖੰਡ ਦੇ ਟੀਕੇ ਲਾ ਦੇ ਜਾਂ ਖੰਡ ਪਾ ਲਿਆ ਕਰ, ਗੁੜ ਪਾ ਲਿਆ ਕਰ, ਹਨਾ। ਪਰ ਸਾਨੂੰ ਅਸਲ ਦੇ ਵਿੱਚ ਸਾਨੂੰ ਵੈਰਾਈਟੀ ਦਾ ਨਹੀਂ ਪਤਾ ਕਿ ਉਹ ਸੰਤਰੇ ਦੀ ਕਿਹੜੀ ਵੈਰਾਈਟੀ ਹੈ। ਮੇਰੇ ਕੋਲ ਇੱਥੇ ਇੱਕ ਬੂਟਾ, ਮੈਂ ਤੁਹਾਨੂੰ ਉਹਦੇ ਬਾਰੇ ਦਿਖਾਉਣਾ ਆ। ਇਹ ਹੁਣ ਐਦਾਂ ਨਹੀਂ ਨਾ ਪਤਾ ਲੱਗਦਾ ਕਿ ਇਹ ਕਿਹੜਾ ਫਲ ਹੈ, ਹਨਾ। ਕੋਈ ਗਰਗਲ ਕਹਿ ਦੂਗਾ, ਕੋਈ ਕੁਛ ਨਹੀਂ, ਹਨਾ। ਹੁਣ ਇਹਨਾਂ ਨੇ ਆ ਸਾਰੀ ਡਿਟੇਲ ਉੱਤੇ ਦਿੱਤੀ ਹੋਈ ਹੈ। ਲੀਮਨ, ਯਾਨੀ ਕਿ ਨਿੰਬੂ ਦਾ ਬੂਟਾ, ਲੈਮਨ ਨੂਮਨ ਕੋਈ ਹੋਊਗਾ। ਇਹ ਤੇ ਇੰਗਲਿਸ਼ ਹੈਗੀ। ਹਾਂ, many times per year perfumed. Maintenance from March to November. March ਤੋਂ ਨਵੰਬਰ ਮਹੀਨੇ ਦੇ ਵਿੱਚ ਆਉਂਦੇ ਨੇ, ਪਾਣੀ ਲਗਾਤਾਰ ਪਾਓ। Fertilize with specific citrus fertilizer. In summer, the plant may expose to full sunlight, avoid extreme temperature and avoid ਕੀ ਇਹ ਗੱਲਾਂ ਹੁੰਦੀਆਂ ਨੇ ਖਾਸੀਅਤਾਂ। ਸਾਨੂੰ ਪਤਾ ਤਾਂ ਹੋਵੇ ਕਿਹੜੀ ਵੈਰਾਈਟੀ। ਸਾਡੇ ਸਾਡੇ ਦੇਸ਼ ਦੇ ਵਿੱਚ ਨਾ ਇੰਨੀ ਕੁ ਮਿਕਸ ਬਰੀਡ ਹੋ ਚੁੱਕੀ ਇਹਨਾਂ ਚੀਜ਼ਾਂ ਦੀ ਕਿ ਅਸੀਂ ਕਿਸਾਨ ਹੋ ਕੇ ਸਾਨੂੰ ਖੁਦ ਦੇ ਬੀਜ ਨਹੀਂ ਮਿਲਦੇ, ਬਾਜ਼ਾਰਾਂ ਤੇ ਡਿਪੈਂਡ ਹੋ ਚੁੱਕੇ। ਸਾਨੂੰ ਆਪਣੀ ਬਰੀਡ ਇਹਨਾਂ ਪੌਦਿਆਂ ਦੀ ਖੁਦ ਸੁਧਾਰਨੀ ਪਵੇਗੀ। ਜਿੱਦਾਂ ਇਹਨਾਂ ਨੇ ਆ ਪਲਾਂਟ ਦੇ ਉੱਤੇ ਲਿਖ ਰੱਖਿਆ ਨਾ, ਇਸ ਤਰ੍ਹਾਂ ਸਾਨੂੰ ਵੀ ਆਪਣੀ ਬਰੀਡਾਂ ਦਾ ਧਿਆਨ ਦੇਣਾ ਪਏਗਾ, ਨਹੀਂ ਤਾਂ ਅਸੀਂ ਕੀ ਘਰੇ ਪੈਦਾ ਕਰ ਰਹੇ ਹਾਂ, ਸਾਨੂੰ ਕਿਸਾਨਾਂ ਨੂੰ ਖੁਦ ਹੀ ਨਹੀਂ ਪਤਾ ਇਸ ਚੀਜ਼ ਦਾ। ਬੰਦੇ ਨੂੰ ਦਿੰਦੇ ਹਾਂ ਸਰਪ੍ਰਾਈਜ਼। ਫੜਿਓ। ਮੈਂ ਆਪਣੇ ਕਰ ਤੇ ਮਾਰ ਕੇ ਛਾਪਾ ਬੰਦੇ ਦਾ। ਸਤਿ ਸ਼੍ਰੀ ਅਕਾਲ ਭਾਜੀ।
ਜੀ ਹਾਲ ਸਤਿ ਸ਼੍ਰੀ ਅਕਾਲ ਭਾਜੀ, welcome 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 ਭਾਜੀ।
ਬੰਦਾ ਬਹੁਤ ਬਹੁਤ thank you, thank you ਭਾਜੀ, thank you so much.
Bengali ਦਾ ਸਤਿ ਸ਼੍ਰੀ ਅਕਾਲ ਜੀ। ਹੋਰ ਭਾਜੀ ਕਿੱਦਾਂ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ੍ਰੀ ਅਕਾਲ ਜੀ।
ਸ਼ੁਕਰ ਭਾਈ, ਤੁਸੀਂ ਵੀ ਦਰਸ਼ਨ ਦਿੱਤੇ ਨੇ।
ਦੇਖ ਲੈ, ਮੈਨੂੰ ਇਹ ਲੈ ਕੇ ਆਇਆ ਇੰਡੀਆ ਤੋਂ।
ਈਦ ਦਾ ਚੰਦ ਹੋਇਆ ਵੀ ਭਰਾ। ਜੀ ਜੀ, ਸ਼ੁਕਰ ਹੈ welcome.
ਮੈਂ ਕਿਹਾ ਪਹਿਲਾਂ ਭਾਜੀ ਨੂੰ ਮਿਲ ਕੇ ਆਉਂਦੇ ਆਪਾਂ ਨਾ।
ਨਹੀਂ ਨਹੀਂ ਭਾਜੀ, Welcome, please ਬੈਠੋ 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 ਭਾਜੀ, ਬੈਠੋ।
Thank you.
ਦੇ ਕਾਰ ਲੈ ਕੇ ਆਇਆ ਅਠਾਰਾਂ ਅਠਾਰਾਂ ਹੀ ਮਾਡਲ।
ਹੁਣ ਇਹਦੇ ਚੋਂ ਬੰਦਾ ਕੀ ਆਰਡਰ ਕਰੇ?
ਜੀ।
ਮੈਂ ਕਿਹਾ ਜਿਹੜੇ ਬੰਦੇ ਨੂੰ ਅੱਜ ਦੀ ਭਾਸ਼ਾ ਨਹੀਂ ਆਉਂਦੀ, ਇਹਦੇ 'ਚ ਕੀ ਆਰਡਰ ਕਰੇਗਾ ਬੰਦਾ?
ਆਈ ਬ੍ਰੈਡ ਗੱਡੀ।
ਮੈਂ ਵੇਖੀ ਜਾਣਾ, ਮੈਂ ਇੱਕ ਤਾਂ ਮੈਨੂੰ ਰੇਟ ਦੱਸ ਰਹੇ ਨੇ ਤੇ ਅੱਗੇ ਹਨਾ ਤੇ
ਹੁਣ ਇਹ ਵੇਖ ਲਓ, ਤੁਸੀਂ ਫੜਿਆ ਕਤਲਾਨ ਵਾਲਾ ਕਸਤੇ ਨਾਲ ਵਾਲਾ, ਇਹ 'ਚ ਵੀ ਦੋ ਫਰਕ ਹੈ।
ਅੱਛਾ,
ਜੇ ਕਤਲਾਨ ਵਾਲਾ ਤਾਂ ਹੋਰ ਤਰ੍ਹਾਂ ਪੰਗਾ ਪੈ ਜਾਣਾ, ਵੱਧ ਜਾਣਾ।
ਸਭ ਤੋਂ ਉੱਪਰ ਤੇ ਤੁਹਾਡਾ ਨਾਂ ਹੀ ਬੜਾ ਖਤਰਨਾਕ ਹੈ,
ਹਾਂਜੀ। ਵੀ- ਉਹ ਬਿਕੀਨੀ ਹੈ, ਬਿਕਨੀ ਨਹੀਂ ਹੈ।
ਪਰ ਸਾਡੇ ਤਾਂ ਮਾਈਂਡ ਉੱਧਰ ਹੀ ਜਾਂਦੇ ਆ।
ਸਹੀ ਗੱਲ।
ਇਹ ਇਹ ਬਿਕੀਨੀ ਉਹਨਾਂ ਨੂੰ ਬਿਕਨੀ।
ਮੈਂ ਤੇ ਉਹੀ ਚੀਜ਼ ਦੇਖ ਰਿਹਾ ਸੀ ਹੁਣ, ਮੈਂ ਕਿਹਾ ਸਾਡੇ ਵਰਗਾ ਕੀ ਬੰਦਾ ਇਹਦੇ ਚ ਆਰਡਰ ਕਰੂਗਾ,
ਉਹ ਭਾਜੀ ਗੱਡੀ ਹੈਗੀ ਸੋਲਾਂ ਹਜ਼ਾਰ ਅੱਠ ਸੌ ਦੀ।
ਅੱਛਾ।
ਇਹ ਕੀ ਚੀਜ਼ਾਂ ਨੇ।
ਸਾਰੀ ਚੱਲੀ ਬਾਈ ਹਜ਼ਾਰ ਰੁਪਏ।
ਫਾਈਵ ਸੀਟਰ।
ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਸ ਜਾਂਦਾ, ਉੱਥੇ ਪਤਾ ਲੱਗ ਜਾਂਦਾ ਕਿ ਇੱਥੇ ਝੂਲਦੇ ਨਿਸ਼ਾਨ ਸਾਹਿਬ ਦਾ ਪੰਥ ਮਹਾਰਾਜ ਕੀ ਕਿ ਗੁਰਦੁਆਰਾ ਸਾਹਿਬ ਹੈਗਾ। ਗੁਰਦੁਆਰਾ ਗੁਰਸੰਗਤ ਸਾਹਿਬ, ਬਾਦਾਲੋਨਾ, ਸਪੇਨ। ਓਏ
ਗਾਵ ਗੋਬਿੰਦ ਦਾਸਨ ਬੈਠੇ ਦੇਖੀਆਂ ਸਮਾਰੇ। ਗਾਵ ਕੋਨੋ ਸੇ ਸਮਾਧੀ ਅੰਦਰ, ਗਾਵ ਕੋਨੋ ਸਭ ਵਿਚਾਰੇ। ਗਾਵ ਕੋਨੋ ਜਤੀ ਸਤੀ ਸੰਤੋਖੀ, ਗਾਵ ਕੋਨੋ ਵੀਰ ਕਰਾਰੇ, ਗਾਵ ਕੋਨੋ ਜਨਮ ਜਾਈ।
ਵੀਰ ਕਰਾਰੇ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਪੇ ਸਭ ਕੋਇ, ਭਗਵੰਤਾ ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਵਿੱਚ ਸੰਭਾਹੀ ਠਾਕੁਰ ਕਾਹੇ ਮਰਪੋ ਕਰਿਆ। ਊਡੇ ਊਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਸਰਿਆ। ਤਿਨ ਕਵਣ ਕਲਾਵੈ ਕਵਣ ਚੁਗਾਵੈ, ਮਰ ਮੈਂ ਸਿਮਰਨ ਕਰਿਆ। ਸਭ ਨਿਦਾਨ ਦਸ ਅਸ਼ਟ ਸੁਹਾਨ।
ਰੂਲ is rule ਹਨਾ। ਆਹ ਦੇਖ, ਸਾਡੇ ਲੈਫਟ ਹੈਂਡ ਦੇ ਨਾ ਆ ਪਾਈ ਪੱਟੀ ਜਿਹੜੀ ਉਹ ਬੰਦ ਆ ਰਹੀ ਹੈ, ਉਹ ਬੱਸ ਦੀ ਲੇਨ ਹੈ, ਉਸ ਪਾਸੇ ਕੋਈ ਨਹੀਂ ਜਾ ਰਿਹਾ। ਸਾਡੇ ਵਰਗਾ ਹੁੰਦਾ ਕਿ ਇੱਕ ਪਾਸਾ ਜੇ ਵਨ ਵੇ ਹੈ ਨਾ, ਦੂਜੇ ਪਾਸਿਓਂ ਅੱਗੇ ਕੱਢ ਲਈਏ ਤੇ ਮੂਰਖ ਹੀ ਹੁੰਦੇ ਨੇ ਜਿਹੜੇ ਪਿੱਛੇ ਖੜੇ ਨੇ। ਯਾਰ ਰੂਲ ਇੱਥੇ ਜੁਰਮਾਨੇ ਕੱਟਦੇ ਨੇ ਮੋਟੇ, ਉਸ ਤੋਂ ਫਿਰ ਲੋਕ ਡਰਦੇ ਉੱਧਰ ਜਾਂਦੇ ਹੀ ਨਹੀਂ। ਸਾਡੇ ਜੁਰਮਾਨੇ ਨਹੀਂ, ਸਾਡੇ ਜਿੰਨੇ ਵੱਡੇ ਜੁਰਮਾਨੇ ਕਰਦੇ ਨਾ, ਉਨੀ ਵੱਡੀ ਰਿਸ਼ਵਤ ਵੱਧ ਜਾਂਦੀ ਹੈ। ਜੇ ਸੌ ਰੁਪਏ ਦਾ ਚਲਾਨ ਸੀ ਤਾਂ ਪੰਜ ਸੌ ਨਾਲ ਖਹਿੜਾ ਛੁੱਟ ਜਾਂਦਾ ਸੀ, ਹੁਣ ਜੇ ਪੰਜ ਹਜ਼ਾਰ ਦਾ ਚਲਾਨ ਹੈ ਤੇ ਹੁਣ ਹਜ਼ਾਰ ਦੇ ਨਾਲ ਖਹਿੜਾ ਛੁੱਟਦਾ। ਰਿਸ਼ਵਤ ਵੱਡੀ ਹੋ ਗਈ ਹੈ ਜੁਰਮਾਨੇ ਵੱਡੇ ਕਰਨ ਨਾਲ।
ਕਿਉਂਕਿ ਸਰਕਾਰ ਇਮਾਨਦਾਰ ਦੀ ਹੈ ਨਾ। ਆਹ ਲੋਕ ਫੁੱਲ ਬਿਜ਼ੀ ਨੇ, ਜਿੰਨਿਆਂ ਦੇ ਕੋਲ ਇੱਕ ਇੱਕ ਮਿੰਟ ਦੀ ਵੈਲਿਊ ਹੁੰਦੀ ਹੈ, ਪਰ ਡਰਾਈਵਿੰਗ ਕਰਦੇ ਵਕਤ ਨਾ ਐਂ ਕਰਨਗੇ ਜਿਸ ਤਰ੍ਹਾਂ ਬਿਲਕੁਲ ਵਿਹਲੇ ਹੁੰਦੇ ਨੇ, ਕੋਈ ਕਾਹਲੀ ਨਹੀਂ ਹੁੰਦੀ ਇਹਨਾਂ ਨੂੰ, ਇੱਕ ਪਰਸੈਂਟ ਵੀ ਕਾਹਲੀ ਨਹੀਂ। ਅੱਜ ਹੁਣ ਸਾਡੇ ਅੱਗੇ ਲੇਨ ਖਾਲੀ ਹੈ ਨਾ, ਕਦੇ ਹੈ ਮਜਾਲ ਕਿ ਆ ਜਿਹੜਾ ਸਾਡੇ ਰਾਈਟ ਸਾਈਡ ਤੇ ਜਾ ਰਿਹਾ ਇਹਨੇ ਕੱਢ ਕੇ ਸਾਡੇ ਅੱਗੇ ਕਰ ਲੈਣੀ ਨਾ, ਉਹਨੇ ਆਪਣੀ ਲੇਨ 'ਚ ਰੱਖਣੀ ਆਰਾਮ ਦੇ ਨਾਲ। ਤੇ ਸਾਡੇ ਵਰਗੇ ਅਸੀਂ ਟੋਟਲ ਵਿਹਲੇ ਹੁੰਦੇ ਆ, ਕੋਈ ਸਾਨੂੰ ਕੰਮ ਨਹੀਂ ਦੂਜਾ, ਡੱਕਾ ਨਹੀਂ ਤੋੜਨਾ ਹੁੰਦਾ, ਜਾ ਕੇ ਗੱਲਾਂ ਹੀ ਮਾਰਨੀਆਂ ਜਾਂ ਕਿਤੇ ਬਹਿ ਕੇ ਤੇ ਚੁਗਲੀਆਂ ਕਰਨੀਆਂ ਕਿਸੇ ਦੀਆਂ। ਪਰ ਸੜਕ ਤੇ ਐਦਾਂ ਕਾਹਲੀ ਦਿਖਾਵਾਂਗੇ ਜਿਵੇਂ ਪਤਾ ਨਹੀਂ ਕਿੱਡੀ ਕੋ ਅੱਗ ਲੱਗੀ ਹੁੰਦੀ, ਉਹ ਜਾ ਕੇ ਬੁਝਾਉਣੀ ਹੁੰਦੀ ਇਹਨਾਂ ਨੇ। ਐਦਾਂ ਸੜਕ ਤੇ ਰਸ਼ ਡਰਾਈਵਿੰਗ ਕਰਦੇ ਨੇ ਸਾਰਾ ਦਿਨ ਵਿਹਲੜ। ਆਹ ਲੋਕ ਸਾਰਾ ਦਿਨ ਬਿਜ਼ੀ ਨੇ ਡਰਾਈਵਿੰਗ ਦਾ। ਯਾਰ ਮੈਂ ਇੱਥੇ ਜਦੋਂ ਦਾ ਮੈਂ ਆ ਰਿਹਾ ਵਾਂ ਨਾ ਇਹਨਾਂ ਦੇਸ਼ਾਂ 'ਚ, ਮੈਂ ਆਪਣੀ ਆਪਾਂ ਵੀ ਚਲੋ ਪਹਿਲਾਂ ਉਦਾਂ ਦੇ ਸੀ, ਆਪਾਂ ਤੇ ਆਪਣੀ ਡਰਾਈਵਿੰਗ 'ਚ ਬੜਾ ਸੁਧਾਰ ਕਰ ਛੱਡਿਆ। ਨਾ ਮੈਂ ਬਿਨਾਂ ਮਤਲਬ ਤੋਂ ਸੜਕ ਤੇ ਹਾਰਨ ਮਾਰਦਾ ਵਾਂ, ਨਾ ਮੈਂ ਲਾਈਨ ਚੇਂਜ ਕਰਦਾ ਵਾਂ। ਜੇ ਜਾਮ ਲੱਗਾ ਤਾਂ ਇੱਕੋ ਲਾਈਨ ਦੇ ਵਿੱਚ ਪਿੱਛੇ ਖੜੀ ਕਰ ਲਈਦੀ ਗੱਡੀ, ਕਦੀ ਓਵਰਟੇਕ ਨਹੀਂ ਕਰੀਦੀ। ਯਾਰ ਸਾਰੇ ਹੀ ਇੱਕ ਦੂਜੇ ਦੇ ਨਾਲ, ਹੁਣ ਇਕੱਲੇ ਦੇ ਕਰਨ ਨਾਲ ਕੱਖ ਨਹੀਂ ਨਾ ਬਣਦਾ, ਸਾਰੇ ਹੀ ਆਪਾਂ ਇੱਕ ਦੂਜੇ ਦੀ ਦੇਖ ਕੇ ਚੱਲੀਏ, ਸਿੱਖ ਕੇ ਚੱਲੀਏ। ਸਭ ਤੋਂ ਵੱਡੀ ਗੱਲ ਹੈ ਕਿ ਡਰਾਈਵਿੰਗ ਸਿੱਖਣੀ ਜ਼ਰੂਰੀ ਹੈ। ਸਾਡੇ ਦੇਸ਼ ਦੇ ਵਿੱਚ ਸੜਕਾਂ ਚੌੜੀਆਂ ਕਰੀ ਜਾਂਦੇ ਨੇ ਤੇ ਲੋਕਾਂ ਦੀਆਂ ਦੁਕਾਨਾਂ ਘਰ ਢਾਈ ਜਾਂਦੇ ਨੇ। ਪੈਦਲ ਚੱਲਣ ਵਾਲਿਆਂ ਲਈ ਕੋਈ ਜਗ੍ਹਾ ਨਹੀਂ ਹੈਗੀ, ਤਾਂ Fitness ਖਾਕ ਰਹਿਣੀ ਸਾਡੇ ਦੇਸ਼ 'ਚ। Fitness ਨਾਮ ਦਾ ਤਾਂ ਬਸ ਲੋਲੀਪੋਪ ਹੈ ਉਹ ਹੈਲਥ ਦੇ ਡਿਪਾਰਟਮੈਂਟ ਜਿਹੜੇ ਬਣੇ ਹੋਏ ਨੇ ਨਾ, ਕੰਮ ਕੱਖ ਨਹੀਂ ਕਰਦੇ। ਇਹਨਾਂ ਦੇਸ਼ਾਂ ਦੇ ਵਿੱਚ ਆ ਇੱਥੇ ਜਿੱਥੇ ਮੈਂ ਖੜਾ ਹੋਇਆ ਨਾ, ਇੱਥੇ ਸੜਕ ਹੁੰਦੀ ਸੀ, ਭਾਜੀ ਕਹਿ ਰਹੇ ਨੇ ਸੜਕ ਸੀ ਸਾਰੀ ਡਬਲ ਫੋਰ ਲੇਨ ਇੱਥੇ। ਇਹਨਾਂ ਸੜਕਾਂ ਛੋਟੀਆਂ ਕਰ ਦਿੱਤੀਆਂ ਨੇ, ਪੈਦਲ ਲੋਕਾਂ ਵਾਸਤੇ ਜਗ੍ਹਾ ਬਣਾ ਦਿੱਤੀ ਹੈ। ਯਾਨੀ ਕਿ ਉਹ ਉੱਥੋਂ ਲੈ ਕੇ ਇੱਕ ਸੜਕ ਇੱਧਰੋਂ ਬੰਦ ਕਰ ਦਿੱਤੀ, ਇੱਕ ਪਰਲੇ ਪਾਸਿਓਂ ਬੰਦ ਕਰਤੀ, ਆਹ ਦੋ ਲੇਨਾਂ ਛੱਡੀਆਂ ਨੇ ਬਸ ਟ੍ਰੈਫਿਕ ਵਾਸਤੇ। ਯਾਨੀ ਕਿ ਕਾਰਾਂ ਦੀ ਆਵਾਜਾਈ ਘਟਾ ਰਹੇ ਨੇ, ਪੈਦਲ ਚੱਲੋ, ਸਾਈਕਲ ਤੇ ਚੱਲੋ। ਆਹ ਹੁਣ ਉਹ ਜੋਗਿੰਗ ਕਰਦੇ ਜਾ ਰਹੇ ਨੇ, ਪੈਦਲ ਚੱਲਣਗੇ ਤੇ ਲੋਕ ਫਿੱਟ ਰਹਿਣਗੇ ਨਾ। ਅਸੀਂ ਇੱਕ ਦੁਕਾਨ ਤੋਂ ਦੂਜੀ ਦੁਕਾਨ ਤੇ ਜਾਣਾ ਹੋਵੇ ਮੋਟਰਸਾਈਕਲ ਗੱਡੀਆਂ ਚੱਕ ਲੈਂਦੇ ਹਾਂ। ਪੈਦਲ ਰਹਿਣਾ Fitness ਦਾ ਬਹੁਤ ਵੱਡਾ ਕਾਰਨ ਹੈ, ਤਾਂ ਹੀ ਇਹ ਲੋਕ ਫਿੱਟ ਨੇ। ਤਾਂ ਹੁਣ ਸਾਡੇ ਵਰਗੇ ਨੂੰ ਕੋਈ ਵਾਕ ਕਰਨਾ ਹੋਵੇ ਸੜਕ ਤੇ ਚੱਲਾਂਗੇ ਨਾ, ਪੈਦਲ ਚੱਲਣ ਲਈ ਜਗ੍ਹਾ ਹੀ ਨਹੀਂ ਹੈਗੀ। ਚਾਰ ਪੰਜ ਕਿਲੋਮੀਟਰ ਚੱਲਣਾ ਹੈ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਮੇਰੇ ਉੱਥੇ ਪੈਦਲ ਦਾ ਰਸਤਾ ਬਣਿਆ ਹੋਵੇ ਨਾ, ਮੈਂ ਘਰ ਤੋਂ ਪਾਤੜਾਂ ਤੱਕ ਆਰਾਮ ਨਾਲ ਪੈਦਲ ਜਾ ਸਕਦਾ ਹਾਂ। ਦਸ ਪੰਦਰਾਂ ਮਿੰਟ ਲੱਗਦੇ ਨੇ ਜੋਗਿੰਗ ਕਰਦਿਆਂ, ਪਾਤੜਾਂ ਪਹੁੰਚ ਜੀਦਾ। ਗੱਡੀ ਨੂੰ ਹੱਥ ਨਾ ਲਾਈਏ ਮਾੜੇ ਮੋਟੇ ਕੰਮ ਵਾਸਤੇ, ਜਿਮ ਜੁਮ ਜਾਣ ਵਾਸਤੇ ਮਜਬੂਰੀ ਹੈ, ਕਿਉਂਕਿ ਪੈਦਲ ਲਈ ਰਸਤਾ ਹੀ ਨਹੀਂ ਹੈਗਾ ਸਾਡੇ ਕੋਲ।